ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਗੁਰੂ ਪਿਆਰੀ ਸਾਧ ਸੰਗਤ ਜੀ, ਆਪ ਜੀ ਦਾ ਮੇਰੇ YouTube channel ਉੱਤੇ ਸਵਾਗਤ ਹੈ ਜੀ। ਅੱਜ ਆਪਾਂ ਸ਼ਬਦ ਸਿੱਖਣ ਜਾ ਰਹੇ ਹਾਂ ਜੀ, ਬਰਸ ਘਨਾ ਮੇਰਾ ਮਨ ਭੀਨਾ। ਰਾਗ ਮਲਹਾਰ ਵਿੱਚ ਅੱਜ ਆਪਾਂ ਇਹ ਸ਼ਬਦ ਸਿੱਖਾਂਗੇ ਜੀ। ਸਾਵਣ ਮਹੀਨੇ ਦੀ ਰੁੱਤ ਨੂੰ ਮੁੱਖ ਰੱਖਦੇ ਹੋਏ ਅੱਜ ਆਪਾਂ ਇਹ ਸ਼ਬਦ ਸਿੱਖਣ ਜਾ ਰਹੇ ਹਾਂ ਜੀ। ਪਹਿਲਾਂ ਮੈਂ ਆਪ ਜੀ ਨੂੰ ਰਾਗ ਮਲਹਾਰ ਬਾਰੇ ਕੁਝ ਗੱਲਾਂ ਦੱਸਾਂਗਾ ਜੀ। ਰਾਗ ਮਲਹਾਰ ਬਹੁਤ ਹੀ ਪੁਰਾਤਨ ਅਤੇ ਬਹੁਤ ਹੀ ਪ੍ਰਚਲਿਤ ਰਾਗ ਹੈ ਜੀ। ਇਸ ਦੀ ਥਾਟ ਖਮਾਜ ਹੈ। ਇਸ ਦਾ ਵਾਦੀ ਸਵਰ ਮਾ ਅਤੇ ਸੰਵਾਦੀ ਸਵਰ ਸਾ ਹੈ ਜੀ। ਦੋਨੋਂ ਨਿਸ਼ਾਦ ਇਸ ਵਿੱਚ ਲੱਗਦੇ ਹਨ। ਨੀ ਕੋਮਲ ਅਤੇ ਨੀ ਸ਼ੁੱਧ ਵੀ ਇਸ ਸ਼ਬਦ ਅੰਦਰ ਸਵਰ ਲੱਗਣਗੇ ਜੀ। ਬਾਕੀ ਸਾਰੇ ਸੁਰ ਇਸ ਵਿੱਚ ਸ਼ੁੱਧ ਲੱਗਦੇ ਹਨ ਜੀ। ਸਮਾਂ ਇਸ ਦਾ ਰਾਤ ਦਾ ਤੀਸਰਾ ਪਹਿਰ ਹੈ ਅਤੇ ਬਰਸਾਤ ਦੀ ਰੁੱਤ ਵਿੱਚ ਸਾਵਣ ਦੇ ਮਹੀਨੇ ਵਿੱਚ ਇਹ ਇਹ ਰਾਗ ਆਪਾਂ ਹਰ ਸਮੇਂ ਪੜ੍ਹ ਸਕਦੇ ਹਾਂ ਜੀ। ਆਓ ਹੁਣ ਆਪਾਂ ਇਸ ਰਾਗ ਦੀ ਅਰੋਹ, ਅਵਰੋਹ ਅਤੇ ਪਕੜ ਬਾਰੇ ਜਾਣਕਾਰੀ ਹਾਸਲ ਕਰੀਏ। ਫਿਰ ਆਪਾਂ ਸਾਰਾ ਸ਼ਬਦ ਸਰਗਮ ਦੇ ਨਾਲ ਸਲੋ ਸਲੋ ਸੁਰਾਂ 'ਤੇ ਸਿੱਖਦੇ ਹਾਂ ਜੀ। ਆਪ ਜੀ ਮੇਰੇ YouTube channel ਉੱਤੇ ਨਵੇਂ ਆਏ ਹੋ ਤਾਂ ਚੈਨਲ ਨੂੰ ਸਬਸਕ੍ਰਾਈਬ ਕਰੋ, ਸ਼ੇਅਰ ਕਰੋ, ਲਾਈਕ ਕਰੋ, ਕਮੈਂਟ ਕਰੋ ਅਤੇ ਆਨਲਾਈਨ ਕਲਾਸਿਸ ਜੁਆਇਨ ਕਰਨ ਲਈ ਤੁਸੀਂ ਮੈਨੂੰ ਮੇਰੇ WhatsApp number 'ਤੇ ਮੈਸੇਜ ਕਰ ਸਕਦੇ ਹੋ। ਮੇਰਾ WhatsApp number ਆਪ ਜੀ ਨੂੰ ਡਿਸਕ੍ਰਿਪਸ਼ਨ ਵਿੱਚ ਮਿਲ ਜਾਵੇਗਾ ਜੀ। ਆਓ ਹੁਣ ਆਪਾਂ ਸ਼ਬਦ ਸਿੱਖੀਏ। ਭੁੱਲ ਚੁੱਕ ਦੀ ਮਾਫੀ, ਅੱਗੇ ਤੋਂ ਸੁਮੱਤ ਬਖਸ਼ਣੀ। ਸ਼ਬਦ ਸਿੱਖੀਏ ਜੀ। ਸਾ ਰੇ ਗਾ ਮਾ ਮਾ ਰੇ ਪਾ ਨੀ ਧਾ ਨੀ ਸਾ ਸਾ ਧਾ ਨੀ ਪਾ ਮਾ ਗਾ ਮਾ ਰੇ ਸਾ। ਇਹ ਆਰੋਹ ਅਤੇ ਅਵਰੋਹ ਹੈ। ਹੁਣ ਆਪਾਂ ਪਕੜ ਸਿੱਖਦੇ ਹਾਂ ਜੀ। ਸਾ ਰੇ ਗਾ ਮਾ ਮਾ ਰੇ ਪਾ ਧਾ ਨੀ ਪ ਮਾ ਰੇ ਸਾ। ਹੁਣ ਆਪਾਂ ਸ਼ਬਦ ਸਿੱਖਦੇ ਹਾਂ ਜੀ। ਤਬਲੇ ਦੀ ਤਾਲ ਨਾਲ ਆਪਾਂ ਸ਼ਬਦ ਗਾਇਨ ਕਰਾਂਗੇ, ਫਿਰ ਆਪਾਂ ਸਾਰਾ ਸ਼ਬਦ ਸਲੋ ਸਲੋ ਸੁਰਾਂ ਤੇ ਸਿੱਖਾਂਗੇ ਜੀ। ਬਰਸ ਕਨਾ ਮੇਰਾ ਮਨ ਪੀਨਾ, ਬਰਸ ਕਨਾ ਮੇਰਾ ਮਨ ਪੀਨਾ, ਅੰਮ੍ਰਿਤ ਬੂੰਦ ਸੁਹਾਨੀ ਹੀਅਰੈ, ਅੰਮ੍ਰਿਤ ਬੂੰਦ ਸੁਹਾਨੀ ਹੀਅਰੈ, ਗੁਰ ਮੋਹੀ ਮਨ ਹਰ ਰਸ ਲੀਨਾ, ਗੁਰ ਮੋਹੀ ਮਨ ਹਰ ਰਸ ਲੀਨਾ, ਬਰਸ ਕਨਾ ਮੇਰਾ ਮਨ ਪੀਨਾ, ਬਰਸ ਕਨਾ ਮੇਰਾ ਮਨ ਪੀਨਾ। ਕਰੋ ਬਿਨੋ ਪ੍ਰੋ ਆਪਣੇ ਪ੍ਰੀਤਮ, ਕਰੋ ਬਿਨੋ ਗੁਰ ਆਪਣੇ ਪ੍ਰੀਤਮ, ਹਰ ਵਰ ਆਨ ਮਿਲਾਵੈ। ਹਰ ਵਰ ਆਨ ਮਿਲਾਵੈ। ਸੁਨ ਘਨ ਘੋਰ ਸੀਤਲ ਮਨ ਮੋਰਾ, ਸੁਨ ਕੰਨ ਘੋਰ ਸੀਤਲ ਮਨ ਮੋਰਾ, ਲਾਲ ਰਤੀ ਗੁਣ ਗਾਵੈ, ਲਾਲ ਰਤੀ ਗੁਣ ਗਾਵੈ। ਬਰਸ ਕਨਾ ਮੇਰਾ ਮਨ ਪੀਨਾ, ਬਰਸ ਕਨਾ ਮੇਰਾ ਮਨ ਪੀਨਾ। ਇਹ ਅਸਥਾਈ ਅਤੇ ਪਹਿਲਾ ਅੰਤਰਾ ਹੈ। ਹੁਣ ਆਪਾਂ ਇਸ ਨੂੰ ਸਲੋ ਸਲੋ ਸੁਰਾਂ ਤੇ ਸਿੱਖਦੇ ਹਾਂ ਜੀ। ਸਰਗਮ ਦੇ ਨਾਲ ਅਸਥਾਈ ਅਤੇ ਅੰਤਰਾ ਸਿੱਖਦੇ ਹਾਂ। ਪਹਿਲੀ ਮਾਤਰਾ ਤੋਂ ਹੀ ਸ਼ਬਦ ਦੀ ਤਾਲ ਦੇ ਨਾਲ ਪਹਿਲੀ ਮਾਤਰਾ ਤੋਂ ਹੀ ਆਪਾਂ ਸ਼ਬਦ ਚੁੱਕਣਾ ਹੈ ਜੀ। ਜਿਵੇਂ ਬਰਸ ਕਨਾ ਮੇਰਾ ਮਨ ਪੀਨਾ। ਇਸ ਦੀ ਸਰਗਮ ਮਾਰੇ ਪਾ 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 ਨੀ ਦਾ ਨੀ ਸਾ ਦਾ ਨੀ ਪਾ ਮਾ ਗਾ ਮਾ। ਬਰਸ ਕਨਾ ਮੇਰਾ ਮਨ ਪੀਨਾ। ਅਗਲੀ ਲਾਈਨ ਅੰਮ੍ਰਿਤ ਬੂੰਦ ਸੁਹਾਣੀ ਹੀਅਰੈ। ਇਸ ਦੀ ਸਰਗਮ ਰੇ ਰੇ ਨੀ ਦਾ ਨੀ ਨੀ ਸਾ ਸਾ ਰੇ ਰੇ ਗਾ ਮਾ ਰੇ ਰੇ ਪਾ ਪਾ। ਅਮ ਅੰਮ੍ਰਿਤ ਬੂੰਦ ਸੁਹਾਣੀ ਹੀਅਰੈ। ਅਗਲੀ ਲਾਈਨ ਨਾਲ ਹੀ ਚੁੱਕਣੀ ਹੈ। ਗੁਰ ਮੋਹੀ ਮਨ ਹਰ ਰਸ ਲੀਨਾ। ਇਸ ਦੀ ਸਰਗਮ ਨੀ ਨੀ ਧਾ ਧਾ ਨੀ ਨੀ ਸਾ ਸਾ ਦਾ ਨੀ ਪਾ ਮਾ। ਦਾ ਨੀ ਪਾ ਮਾ ਇਕੱਠਾ ਆਏਗਾ। ਦਾ ਨੀ ਪਾ ਮਾ ਦਾ ਨੀ ਪਾ ਮਾ। ਫਿਰ ਤੋਂ ਨੀ ਨੀ ਧਾ ਧਾ ਨੀ ਨੀ ਸਾ ਸਾ ਦਾ ਨੀ ਪਾ ਮਾ ਗਾ ਮਾ ਰੇ ਰੇ ਸਾ ਸਾ। ਗੁਰ ਮੋਹੀ ਮਨ ਹਰ ਰਸ ਹਰ ਰਸ ਲੀਨਾ। ਇਹ ਅਸਥਾਈ ਹੈ ਜੀ। ਹੁਣ ਆਪਾਂ ਪਹਿਲਾ ਅੰਤਰਾ ਸਿੱਖਦੇ ਹਾਂ ਜੀ।
ਕਰੋ ਬਿਨੋ ਗੁਰ ਆਪਣੇ ਪ੍ਰੀਤਮ। ਇਸ ਦੀ ਸਰਗਮ ਰੇ ਰੇ ਪਾ ਪਾ ਨੀ ਦਾ ਨੀ ਨੀ ਸਾ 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 ਰੇ ਨੀ ਸਾ ਸਾ। ਸ਼ਬਦ ਕਰੋ ਬਿਨੋ ਗੁਰ ਆਪਣੇ ਪ੍ਰੀਤਮ। ਅਗਲੀ ਲਾਈਨ ਇੱਥੇ ਤੱਕ ਇਹ ਸੁਰ ਜਾਣਗੀਆਂ। ਹਰ ਵਾਰ ਆਨ ਮਿਲਾਵੇ। ਇਸ ਦੀ ਸਰਗਮ ਸਾ ਰੇ ਗਾ ਮਾ ਰੇ ਰੇ ਸਾ ਸਾ, ਸਾ ਰੇ ਗਾ ਮਾ ਗਾ ਰੇ ਸਾ ਸਾ, ਸਾ ਰੇ ਗਾ ਮਾ ਰੇ ਰੇ ਸਾ ਸਾ ਨੀ ਦਾ ਨੀ ਨੀ ਸਾ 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 ਸਾ। ਸ਼ਬਦ ਹਰ ਵਾਰ ਆਨ ਮਿਲਾਵੇ। ਅਗਲੀ ਲਾਈਨ ਸੁਨ ਕੰਨ ਕੋਰ ਪ੍ਰੀਤਮ ਮਨ ਮੇਰਾ। ਫਿਰ ਤੋਂ ਸੁਨ ਕੰਨ ਕੋਰ ਸੀਤਲ ਮਨ ਮੋਰਾ। ਇਸ ਦੀ ਸਰਗਮ ਮਾਰੇ ਪਾਪਾ ਨੀ ਦਾ ਨੀ ਨੀ ਸਾ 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 ਰੇ ਨੀ ਸਾ ਸਾ। ਅਗਲੀ ਲਾਈਨ ਸੁਨ ਕੰਨ ਕੋਰ ਸੀਤਲ ਮਨ ਮੋਰਾ, ਲਾਲ ਰਤੀ ਗੁਣ ਗਾਵੇ। ਇਸ ਦੀ ਸਰਗਮ ਰੇ ਨੀ ਸਾ ਸਾ ਦਾ ਨੀ ਪਾ ਪਾ ਦਾ ਨੀ ਪਾ ਮਾ ਗਾ ਮਾ ਰੇ ਰੇ ਸਾ ਸਾ, ਲਾਲ ਰਤੀ ਗੁਣ ਗਾਵੇ। ਇਹ ਅਸਥਾਈ ਅਤੇ ਸਰਗਮ ਹੈ ਅਤੇ ਅੰਤਰਾ ਅਤੇ ਉਸ ਦੀ ਸਰਗਮ ਹੈ। ਬਰਸ ਕਨਾ ਮੇਰਾ ਮਨ ਹੁਣ ਆਪਾਂ ਬਾਕੀ ਸਾਰੇ ਅੰਤਰੇ ਗਾਇਨ ਕਰਦੇ ਹਾਂ ਜੀ। ਦੂਸਰਾ ਅੰਤਰਾ। ਸਹਿਜ ਸੁਖੀ ਵਰ ਕਾਮਨ ਪਿਆਰੀ, ਜਿਸ ਗੁਰ ਬਚਨੀ ਮਨ ਮਾਨਿਆ। ਹਰ ਵਾਰ ਨਾਰ ਪਈ ਸੁਹਾਗਨ, ਮਨ ਤਨ ਪ੍ਰੇਮ ਸੁਖਾਨਿਆ। ਮਨ ਤਨ ਪ੍ਰੇਮ ਸੁਖਾਨਿਆ। ਇਹ ਦੂਸਰਾ ਅੰਤਰਾ। ਹੁਣ ਆਪਾਂ ਤੀਸਰਾ ਅੰਤਰਾ ਸਿੱਖਦੇ ਹਾਂ। ਅਵਗਨ ਤਿਆਗ ਪਈ ਬੈਰਾਗਨ, ਅਸਥਿਰ ਵਰ ਸੁਹਾਗ ਹਰੀ। ਸੋਗ ਵਿਜੋਗ ਤਿਸ ਕਦੇ ਨਾ ਵਿਆਪੈ, ਹਰ ਪ੍ਰਭ ਆਪਣੀ ਕਿਰਪਾ ਕਰੀ। ਹੁਣ ਆਪਾਂ ਲਾਸਟ ਅੰਤਰਾ ਦੇਖਦੇ ਹਾਂ ਜੀ। ਆਵਨ ਜਾਨ ਨਹੀਂ ਮਨ ਨੇਹ ਚਲ, ਪੂਰੇ ਗੁਰ ਕੀ ਓਟ ਗਹੀ। ਨਾਨਕ ਰਾਮ ਨਾਮ ਜਪ ਗੁਰਮੁਖ ਤਾਨ ਸੁਹਾਗਨ ਸਾਚ ਸਹੀ। ਬਰਸ ਕਨਾ ਮੇਰਾ ਮਨ ਪੀਨਾ, ਬਰਸ ਕਨਾ, ਬਰਸ ਕਨਾ, ਬਰਸ ਕਨਾ ਮੇਰਾ ਮਨ ਪੀਨਾ। ਇਹ ਅੱਜ ਦਾ ਸ਼ਬਦ ਹੈ ਜੀ। ਜਿਵੇਂ ਮੈਂ ਆਪ ਨੂੰ ਸਲੋ ਸਲੋ ਸੁਰਾਂ ਤੇ ਸਾਰਾ ਸ਼ਬਦ ਸਿਖਾਇਆ ਜੀ, ਉਸ ਤਰੀਕੇ ਨਾਲ ਸਿੱਖਣਾ ਹੈ। ਭੁੱਲ ਚੁੱਕ ਦੀ ਮਾਫੀ, ਅੱਗੇ ਤੋਂ ਸਮਤ ਬਖਸ਼ਣੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।